ਆਪਣਾ ਸ਼ਿਵਮ ਜੀ, ਅੱਜ ਕੀ ਮਾਮਲਾ ਹੋਇਆ ਹੈ ਡੀਪੂ ਤੇ ਜਿਹੜਾ ਤੁਸੀਂ ਅੱਜ ਆਏ ਸੀ ਤੇ ਉੱਥੇ ਭੀੜ ਜੀ ਇਕੱਠੀ ਹੋ ਗਈ, ਕੀ ਮਾਮਲਾ ਹੈ ਸਰ?
ਸ਼ਿਵਮ ਨਾਮ ਭਾਜੀ ਮੇਰਾ। ਮੈਂ ਕਿਹਾ ਭਾਜੀ ਮੈਂ ਕਣਕ ਲੈਣ ਗਈ, ਮੈਂ ਕਿਹਾ ਭਾਜੀ ਮੇਰੀ ਕਣਕ ਦੇ ਦਿਓ, ਤੇ ਕਹਿੰਦਾ ਠਹਿਰ ਕੇ ਆਈਓ। ਪਹਿਲਾਂ ਸਵੇਰੇ ਖੜਾ ਹੀ, ਕਹਿੰਦਾ ਜਦੋਂ ਲੋੜ ਹੋਊ ਤੈਨੂੰ ਮੈਂ ਫੋਨ ਕਰ ਦੂੰਗਾ। ਫੋਨ ਕਿਸੇ ਦਾ ਆਇਆ ਨਹੀਂ ਭਾਜੀ। ਮੈਨੂੰ ਬਾਅਦ ਚ ਲੱਗਾ ਪਤਾ ਜੀ ਕਣਕ ਇੱਥੇ ਵੰਡਣੀ ਸ਼ੁਰੂ ਹੋ ਗਈ ਹੈ ਜੀ। ਮੈਂ ਉਹ ਕਣਕ ਪਾਉਣ ਲੱਗਾ ਜੀ, 18 ਕਿੱਲੋ ਕਣਕ, ਸਾਡੇ ਅਸੀਂ ਮੈਂਬਰ ਚਾਰ ਜਣੇ ਸੀ, ਮੈਨੂੰ ਕਣਕ ਘੱਟ ਮਿਲੀ 3 ਕਿੱਲੋ ਜੀ।
ਠੀਕ ਹੈ ਜੀ। ਇਹ ਇੱਕ ਮੈਂਬਰ ਦੇ ਵਿੱਚੋਂ ਜਿੱਦਾਂ ਮਤਲਬ ਇੱਕ ਮੈਂਬਰ ਨੂੰ 20 ਕਿਲੋ ਮਿਲਦੀ, ਉਹ 'ਚੋਂ ਤੁਹਾਨੂੰ 17 ਕਿਲੋ ਮਿਲੀ ਹੈ।
ਤੇ 17 ਕਿੱਲੋ ਭਾਜੀ ਮਿਲੀ ਸਾਨੂੰ।
ਤੇ ਜੇ ਚਾਰ ਮੈਂਬਰਾਂ ਦੀ ਤਾਂ ਤੁਹਾਡੀ ਟੋਟਲ ਹੋ ਗਈ 12 ਕਿਲੋ ਕਣਕ, ਸਿੱਧੀ ਹੇਰਾਫੇਰੀ।
ਹਾਂਜੀ,
ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਵਿੱਚ ਇਹੋ ਜਿਹੀ ਹੇਰਾਫੇਰੀ ਹੋ ਰਹੀ ਹੈ, ਕੀ ਤੁਸੀਂ ਇਹਦੇ ਬਾਰੇ ਕਿਸੇ ਨਾਲ ਗੱਲ ਕੀਤੀ?
ਇਹ ਭਾਜੀ ਇਹ ਨਹੀਂ ਸਾਡੇ ਨਾਲ ਹਰ ਵਾਰੀ ਇੱਦਾਂ ਹੀ ਕੰਮ ਹੁੰਦਾ ਭਾਜੀ ਇਹ। ਤੇ ਅਗਲਾ ਕਹਿੰਦਾ ਇੱਥੋਂ ਹੀ ਨਿਕਲ ਕੇ ਤੁਹਾਡੀ ਤੇ ਸਾਡੀ ਅੰਦਰ ਹੀ ਨਹੀਂ ਕਹਿੰਦਾ।
ਨਹੀਂ, ਇਹਦੇ ਬਾਰੇ ਜਿੱਦਾਂ ਆਮ ਆਦਮੀ ਪਾਰਟੀ ਦਾ ਕੋਈ ਤੁਹਾਡੇ ਨਾਲ ਮੋਹਤਬਰ ਵੀ ਹੋਊਗਾ ਇਸ ਇਲਾਕੇ 'ਚ, ਤੁਸੀਂ ਉਹਨਾਂ ਨਾਲ ਗੱਲ ਕੀਤੀ?
ਕਿਸੇ ਨੂੰ ਮਿਲੇ ਜਾ ਕੇ ਤੁਸੀਂ?
ਹਾਂਜੀ, ਮੈਂ ਭਾਜੀ ਮਿਲਿਆ ਗੋਗੀ, ਆਪਣੇ ਗੋਗੀ ਭਾਈ ਨੂੰ ਮਿਲਿਆ, ਪ੍ਰਧਾਨ ਜੀ ਨੂੰ। ਇਹ ਕਰਕੇ ਮੈਂ ਕਿਹਾ ਭਾਜੀ ਮੈਂ ਇੱਦਾਂ ਦਾ ਕੀਤਾ ਵਾ।
ਅੱਛਾ ਜੀ,
ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ। ਫਿਰ ਮੈਂ ਭਾਈ ਨੂੰ ਫੋਨ ਕੀਤਾ, ਭਾਈ ਹੁਣੀ ਆਏ ਹੋਏ ਜੀ।
ਇਹ ਮੌਕੇ ਤੇ ਆ ਗਏ ਸੀ ਉੱਥੇ?
ਮੌਕੇ ਤੇ ਭਾਈ ਹੁਣੀ ਨਾਲ ਹੀ ਆ ਗਏ ਸੀ ਭਾਜੀ।
ਠੀਕ ਹੈ ਜੀ। ਤੇ ਕੀ ਹੁਣ ਮਾਮਲੇ ਤੇ ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ?
ਸਰਕਾਰ ਨੂੰ ਕੀ ਬੇਨਤੀ ਕਰਦੇ ਜੀ?
ਇਹ ਜੀ ਡੀਪੂ ਕਣਕ ਇਹ ਕਿਹੜਾ ਆਪਣੇ ਕੋਲੋਂ ਤਾਂ ਕਣਕ ਤਾਂ ਸਰਕਾਰ ਦੀ ਆਉਂਦੀ ਭਾਜੀ ਇਹ ਤਾਂ।
ਤੇ ਜਿਹੜੇ ਮਤਲਬ ਤੁਹਾਨੂੰ ਲੱਗਦਾ ਵੀ ਡਿਪੂ ਹੋਲਡਰ ਆ ਉਹ ਧੱਕੇਸ਼ਾਹੀ ਕਰ ਰਹੇ ਆ ਆਮ ਲੋਕਾਂ ਨਾਲ?
ਹਾਂਜੀ, ਮੇਰੇ ਨਾਲ ਨਹੀਂ, ਹੋਰ ਬੰਦੇ ਨੇ ਵੀ ਨਾਲ ਹੀ ਕਣਕ ਘੱਟ ਆਈ ਉਹਨਾਂ ਦੀ ਵੀ, ਉਹ ਵੀ ਕਹਿੰਦੇ ਆ ਜੀ।
ਠੀਕ ਹੈ ਜੀ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਲਗਭਗ ਸਾਰਿਆਂ ਦੀ ਕਣਕ ਘੱਟ ਹੈ।
ਘੱਟ ਹੀ ਆਈ ਹੈ ਜੀ ਇਹਨਾਂ ਦੀ।
ਠੀਕ ਹੈ ਜੀ। ਆਪਣਾ ਸੋਹਣਾ ਜੀ, ਅੱਜ ਇੱਕ ਡਿਪੂ ਹੋਲਡਰ ਦਾ ਇੱਥੇ ਤੁਹਾਡੇ ਰੌਲਾ ਪਿਆ, ਕੀ ਮਾਮਲਾ ਸਾਰਾ ਜੀ?
ਸੋਹਣ ਲਾਲ ਜੀ। ਮਾਮਲਾ ਜੀ ਸਾਹਿਬ ਬਦਲ ਇਹ ਹੀ ਆ ਕਿ ਇੱਕ ਤਾਂ ਕਣਕ ਸਾਨੂੰ ਘੱਟ ਮਿਲਦੀ ਇਹਦੇ ਕੋਲੋਂ, ਇੱਕ ਇਹਦੀ ਬੋਲਬਾਣੀ ਦੀ ਖਰੀ, ਜਿਹਨੂੰ ਪੈਂਦਾ ਨੱਠ ਕੇ ਪੈਂਦਾ, ਕੋਈ ਬੱਚਾ ਹੋਵੇ, ਕੋਈ ਸਿਆਣਾ ਹੋਵੇ, ਕੋਈ ਨਿਆਣਾ ਹੋਵੇ, ਸਾਰਿਆਂ ਨੂੰ ਨੱਠ ਕੇ ਪੈਂਦਾ ਹੈ। ਇਹਨੂੰ ਬੋਲਣ ਦੀ ਤਮੀਜ਼ ਹੈ ਨਹੀਂ ਕੋਈ ਵੀ। ਤੇ ਦੂਸਰੀ ਗੱਲ ਆ ਵੀ ਕਿਸੇ ਦੀ 5 ਕਿਲੋ ਘੱਟ ਆ, ਕਿਸੇ ਦੀ 3 ਕਿਲੋ ਘੱਟ ਆ। ਮੇਰੀ ਵੀ ਤੋਲਣ ਵਾਲੀ ਪਈ ਹੈ ਹਜੇ ਕਣਕ, ਉਹ ਵੀ ਕਿਹਾ ਤਾਂ ਮੈਂ ਹੁਣੇ ਲੈ ਕੇ ਤਲਾ ਦੇਣਾ, ਮੈਂ ਉਹ ਵੀ ਤਾਂ ਅਸੀਂ ਤੋਲ ਕੇ ਦੇਣੀ ਆ ਹਜੇ, ਮੈਂ ਦਿੱਤੀ ਨਹੀਂ ਹਜੇ ਡਿਪੂ ਆ ਦੂਏ ਨੂੰ, ਆਪਣੇ ਚੱਕੀ ਵਾਲੇ ਦਿੱਤੀ ਨਹੀਂ ਹੈਗੀ।
ਚੱਕੀ ਵਾਲੇ ਨੂੰ।
ਹਾਂਜੀ, ਇਸ ਕਰਕੇ ਸਾਨੂੰ ਇਹ ਇੰਨਾ ਬੰਦਾ ਪਰੇਸ਼ਾਨ ਕਰਦਾ।
ਠੀਕ ਹੈ ਜੀ।
ਮੈਨੂੰ ਲੜਾਈ ਝਗੜਾ ਕਰ ਲਿਆ, ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਸਵੇਰੇ ਆ ਗਿਆ ਖੜਾ ਹੋ ਗਿਆ, ਕਹਿੰਦਾ ਇਹ 9 ਵਜੇ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਇੱਕ ਡੀਪੂ ਹੋਲਡਰ ਸੀ ਕਿਸ਼ੋਰੀ ਲਾਲ।
ਕੀ ਨਾਮ ਹੈ ਜੀ ਉਹਦਾ? ਤੇ ਮਤਲਬ ਉਹਦਾ ਬਿਹੇਵੀਅਰ ਜਿਹੜਾ ਵਰਤਾਅ ਆ ਲੋਕਾਂ ਨਾਲ?
ਬਿਲਕੁਲ ਨਹੀਂ ਸਹੀ, ਬਿਲਕੁਲ ਨਹੀਂ ਸਹੀ।
ਕੀ ਲੱਗਦਾ ਜੀ ਤੁਹਾਨੂੰ ਇਹ ਕੋਲੋਂ ਕਣਕ ਦੇ ਰਹੇ, ਕਣਕ ਤਾਂ ਸਰਕਾਰ ਦੇ ਰਹੀ ਹੈ, ਫਿਰ ਤੁਹਾਡੇ ਨਾਲ
ਕਣਕ ਤਾਂ ਸਰਕਾਰ ਦੇ ਰਹੀ ਆ, ਇਹਨੂੰ ਕਿਹਾ ਵੀ ਸਰਕਾਰ ਕਣਕ ਦਿੰਦੀ ਆ, ਤੂੰ ਸਾਡੇ ਨਾਲ ਕਿਉਂ ਬਹਿਸਦਾ, ਤੂੰ ਸਾਡੇ ਨਾਲ ਕਿਉਂ ਲੜਦਾ, ਤੇਰਾ ਕੁਛ ਦੇਣਾ, ਕਣਕ ਲੱਖ ਸਾਡੀ ਲੈ ਕੇ ਤੇ ਹੁਣ ਕੱਢ ਕੇ।
ਹਾਂਜੀ,
ਮੈਂ ਕਿਹਾ ਮੈਂ ਹੁਣੀ ਲੈ ਕੇ ਜਾਣੀ ਕਣਕ। ਮੈਂ ਫਿਰ ਦਾਅਵੇ ਦਾ ਗਿਆ, ਮੈਂ ਕਿਹਾ ਰੱਖ ਕਣਕ। ਫਿਰ ਇਹਨੇ ਅੱਧੇ ਘੰਟੇ ਪੌਣੇ ਘੰਟੇ ਬਾਅਦ ਕਣਕ ਵੇਚਣੀ ਸ਼ੁਰੂ ਕਰ ਦਿੱਤੀ, ਤੋਲ ਕੇ ਦੇਣ ਲੱਗ ਪਿਆ ਇਹ। ਪਹਿਲਾਂ ਵੀ ਸਾਡੇ ਕਹੇ ਨਹੀਂ ਦਿੱਤੀ, ਉਹਦੇ ਆਪਣੀ ਮਰਜ਼ੀ ਕੀਤੀ, ਆਪਣੀ ਮਰਜ਼ੀ ਕਰਦਾ, ਜਿਹੜੀ ਵੀ ਕਰਦਾ ਆਪਣੀ ਮਰਜ਼ੀ ਕਰਦਾ। ਹਾਂ ਹਾਂਜੀ, ਅੱਜ ਨਹੀਂ ਮਿਲੀ ਪਰਚੀ, ਕੋਈ ਨਹੀਂ ਮਿਲੀ ਇਹਦੀ।
ਅੱਜ ਪਰਚੀ ਮਿਲ ਗਈ ਤੁਹਾਨੂੰ? ਪਰਚੀ ਨਹੀਂ ਮਿਲੀ।
ਮੈਂ ਮੋਹਨ ਲਾਲ ਜੀ।
ਮੋਹਨ ਲਾਲ ਜੀ, ਅੱਜ ਇੱਕ ਡੀਪੂ ਹੋਲਡਰ ਦਾ ਇੱਥੇ ਤੁਹਾਡੇ ਅੰਬੇਦਕਰ ਚੌਂਕ ਦੇ ਵਿੱਚ ਰੌਲਾ ਪਿਆ, ਕੀ ਕਾਰਨ ਸੀ ਜਿਹੜਾ ਤੁਹਾਨੂੰ ਕਣਕ ਲੈ ਕੇ ਆਏ, ਕੀ ਰੌਲਾ ਪਿਆ ਜੀ?
ਇਹ ਇਸੇ ਰੌਲਾ ਪਿਆ ਸੀਗਾ ਜੀ, ਮਤਲਬ ਕਹਿੰਦੇ ਵੀ ਪਰਚੇ ਕੱਟ ਹੋ ਗਈਆਂ।
ਅੱਛਾ।
ਇਹ ਪਰਚੇ ਕੱਟਣ ਦੇ ਲਗਾ ਤੇ ਵੀ ਤੁਸੀਂ ਅਸੀਂ ਇਕੱਠੇ ਹੋ ਜਾਂ ਫਿਰ ਗਏ, ਕੋਈ ਦੇ ਮਤਲਬ ਕਿ ਮਸ਼ੀਨ ਦਿੱਤੀ ਨਹੀਂ, ਮਸ਼ੀਨ ਨਹੀਂ ਦਿੱਤੀ, ਮੁੜ ਕੇ ਫਿਰ ਖੱਜਲ ਖਰਾਬ ਹੋਏ ਜੀ ਤੇ ਕਾਫੀ ਦੁਨੀਆ ਕਾਫੀ ਇਕੱਠੀ ਹੋਈ ਸੀ ਤੇ ਉਹ ਫਿਰ ਵਾਪਸ ਹੀ ਗਏ ਉੱਦਾਂ ਹੀ।
ਜਿਹੜਾ ਤੁਸੀਂ ਕਹਿੰਦੇ ਵੀ ਕਣਕ ਤੁਸੀਂ ਲੈ ਕੇ ਆਨੇ ਆ ਤੇ ਉਹ ਘੱਟ ਨਿਕਲੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਤੁਹਾਡੀ ਕਣਕ ਘੱਟ ਆ?
ਮੈਂ ਤੋਲੀ ਜੀ, ਪਹਿਲਾਂ ਜਿਹੜਾ ਹੱਥੀਂ ਕੰਡਾ ਨਾ, ਫਰਸ਼ੀ ਕੰਡਾ ਆ, ਪਹਿਲਾਂ ਉਹ ਤੇ ਤੋਲੀ, ਫਿਰ ਉਹ ਤੋਂ ਬਾਅਦ ਜਿਹੜਾ ਕੰਪਿਊਟਰ ਕੰਡਾ ਹੁੰਦਾ 20 20 ਦੇ, ਉਹ ਤੇ ਤੋਲੀ।
ਕਿੰਨੀ ਘੱਟ ਸੀ?
17 ਕਿਲੋ ਨਿਕਲੀ 20 ਕਿਲੋ ਚੋਂ।
ਤੁਸੀਂ ਟੋਟਲ ਕਿੰਨੇ ਮੈਂਬਰ ਲੈਂਦੇ ਕਣਕ?
ਅਸੀਂ ਲੈਂਦੇ ਜੀ, ਮਤਲਬ ਮੇਰੀ ਮਸ਼ੀਨ ਦੇ ਪਹਿਲਾਂ ਮੇਰਾ ਦਾਣੇ ਕੱਟੇ ਆਉਂਦੇ ਹੈਂ, ਬਾਕੀ ਜੀ ਸਾਡੇ ਜਿਹੜੇ ਚਾਰ ਪੰਜ ਹੈ ਘਰ ਦੇ ਨਾ, ਉਹ ਲੈਂਦੇ ਆ।
ਜੇ ਤੁਹਾਡੇ ਘਰ ਦੇ 4 ਮੈਂਬਰ ਆ ਤੇ ਉਹਦੇ ਹਿਸਾਬ ਨਾਲ ਜੇ ਇੱਕ ਮੈਂਬਰ ਚੋਂ 3 ਕਿਲੋ ਕਣਕ ਗਾਇਬ ਹੋਈ ਤਾਂ ਟੋਟਲ 4 ਮੈਂਬਰਾਂ ਤੇ 12 ਕਿਲੋ ਕਣਕ ਗਾਇਬ ਹੁੰਦੀ ਆ।
ਹਾਂਜੀ।
ਕੀ ਇਹ ਤੁਹਾਨੂੰ ਚੂਨਾ ਲੱਗ ਰਿਹਾ? ਤੁਹਾਨੂੰ ਇਹ ਅੱਜ ਪਤਾ ਲੱਗਾ ਜਾ ਕੇ, ਪਹਿਲਾਂ ਵੀ ਏਦਾਂ ਹੁੰਦਾ ਸੀ?
ਚੂਨਾ ਲੱਗਦਾ ਸਾਨੂੰ ਪਹਿਲਾਂ ਤੋਂ ਵੀ ਹੈਗਾ।
ਠੀਕ ਹੈ, ਫਿਰ ਪਹਿਲਾਂ ਤੋਂ ਬੋਲਿਆ ਕਿਉਂ ਨਹੀਂ ਕੋਈ ਵੀ?
ਬੋਲਿਆ ਇਸ ਕਰਕੇ ਵੀ ਸਾਨੂੰ ਉਸੇ ਗੌਰ ਨਹੀਂ ਕੀਤੀ ਇਸ ਗੱਲ ਦੀ ਭਾਈ ਜੀ, ਕਹੀ ਜੇ ਮਤਲਬ ਗੌਰ, ਹੁਣ ਗੌਰ ਕਰਨੀ ਸ਼ੁਰੂ ਕੀਤੀ ਆ।
ਇਹ ਤੁਹਾਡੇ ਨਾਲ ਇਦਾਂ ਹੋਈ ਹੈ ਕਿ ਹੋਰ ਵੀ ਇੱਥੇ ਹੋਰ ਮਹੱਲੇ 'ਚ?
ਸਭ ਨਾਲ ਹੋਈ ਆ, ਸਾਰੇ ਮਹੱਲੇ ਨਾਲ ਹੋਈ ਆ।
ਮਹੱਲੇ ਨਾਲ ਜੀ ਹੋਈ ਹੈ,
ਸਭ ਨੂੰ ਘੱਟ ਮਿਲ ਗਈ।
ਟੋਟਲ ਕਿੰਨੇ ਕੁ ਕਨੈਕਸ਼ਨ ਜਿਹੜੇ ਡਿਪੂ ਦੇ ਮਤਲਬ ਕਾਰਡ ਆ, ਉੱਥੋਂ ਤਾਂ ਕਾਰਡ ਤਾਂ ਇੱਥੇ ਬਣੇ ਹੋ ਆ ਤੁਹਾਡੇ?
ਸਾਰੇ ਮਹੱਲੇ ਨਾਲ ਹੀ।
ਸਾਢੇ ਚਾਰ, 400-500 ਹੋਣਾ ਕਰਦਾ।
ਹੋ ਜਾਂ ਮੇਰੇ ਖਿਆਲ
ਜੇ 400-500 ਕਾਰਡ ਦੇ ਵਿੱਚੋਂ ਇੱਕ ਕਾਰਡ ਤੋਂ ਹੀ 300 ਗਾਇਬ ਹੁੰਦੀ ਆ ਤਾਂ ਕਿੰਨੇ ਉਹ ਤਾਂ ਬੋਰੀਆਂ ਦੇ ਹਿਸਾਬ ਨਾਲ ਕਣਕ ਦੀ
ਜ਼ਿਆਦਾ ਹੀ ਆ।
ਉਹ ਰਾਤ
ਹੇਰਾਫੇਰੀ ਹੋਵੇ ਜੀ।
ਕਰਦਾ ਜੀ ਹੇਰਾ ਫੇਰੀ ਬਹੁਤ ਕਰਦਾ।
ਬਲੈਕ ਹੁੰਦੀ ਜੀ, ਰਾਤ ਨੂੰ ਬਲੈਕ ਹੁੰਦੀ ਆ।
ਠੀਕ ਹੈ ਜੀ।
ਲੋਕਾਂ ਦੀ ਸਮੱਸਿਆ ਸੰਬੰਧੀ ਜਦੋਂ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਰਿਪੋਰਟ।
ਸਰ, ਅੱਜ ਨਾ ਇੱਕ ਕਣਕ ਨੂੰ ਲੈ ਕੇ ਜਿਹੜੀ ਕਣਕ ਕਣਕ ਵੰਡ ਰਹੇ ਸੀ, ਉੱਥੇ ਕੋਈ ਰੌਲਾ ਸ਼ਾਲਾ ਹੋਇਆ, ਕੀ ਇਹ ਪੂਰਾ ਮਾਮਲਾ? ਸ਼ਾਇਦ ਤੁਸੀਂ ਵੀ ਉੱਥੇ ਦਿਖੇ।
ਤੇ ਇਸ ਤਰ੍ਹਾਂ ਸੀ ਕਿ ਮੈਂ ਡਾਕਟਰ ਅੰਬੇਦਕਰ ਚੌਂਕ ਹਦੀਆਬਾਦ ਫਗਵਾੜਾ ਦਾ ਵਸਨੀਕ ਹਾਂ। ਮੇਰਾ ਨਾਮ ਸੰਤੋਸ਼ ਕੁਮਾਰ ਗੋਗੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਆਮ ਆਦਮੀ ਪਾਰਟੀ। ਕੁਝ 4-5 ਦਿਨ ਪਹਿਲਾਂ ਮੇਰੇ ਨਗਰ ਦੇ ਅੰਦਰ ਲੋਕਾਂ ਨੂੰ ਜਿਹੜੀ ਕਣਕ ਦੀ ਵੰਡ ਹੋਈ ਸੀ, ਉਹਦੇ ਵਿੱਚ ਸਾਡੇ ਜਿਹੜੇ ਡਿਪੂ ਹੋਲਡਰ ਸ਼੍ਰੀ ਕਿਸ਼ੋਰੀ ਲਾਲ ਜੀ, ਉਹਨਾਂ ਨੇ ਕਣਕ ਦਿੱਤੀ ਸੀ। ਉਹਦੇ ਵਿੱਚ ਗੱਲ ਨਿਕਲ ਕੇ ਆਈ ਸੀਗੀ ਕਿ ਰੌਲਾ ਪੈ ਰਿਹਾ ਸੀ ਵੀ ਕਣਕ ਜਿਹੜੀ ਘੱਟ ਆ, ਤੇ ਅੱਜ ਫਿਰ ਲੋਕ ਇਕੱਠੇ ਹੋ ਕੇ ਮੇਰੇ ਕੋਲ ਆਏ ਸੀਗੇ ਔਰ ਲੋਕਾਂ ਨੇ ਇਹ ਇਤਰਾਜ਼ ਜਤਾਇਆ ਕਿ ਵੀ ਸਾਨੂੰ ਕਣਕ ਘੱਟ ਮਿਲੀ ਆ। ਜਦੋਂ ਡਿਪੂ ਹੋਲਡਰ ਨੂੰ ਜਾ ਕੇ ਲੋਕਾਂ ਨੇ ਕਿਹਾ ਕਿ ਕਣਕ ਘੱਟ ਆ, ਤਾਂ ਡਿਪੂ ਹੋਲਡਰ ਨੇ ਉਹਨਾਂ ਦੇ ਨਾਲ ਕੋਈ ਮਿਸਬਿਹੇਵ ਕੀਤਾ ਤੇ ਤਕਰੀਬਨ 300-400 ਲੋਕ ਹੈਗੇ ਆ ਜਿਹੜੇ ਸਾਡੇ ਨਗਰ ਦੇ ਜਿਹੜੇ ਕਾਰਡ ਧਾਰਕ ਹੈਗੇ ਆ, ਉਹ ਜਿਹੜਾ ਵੀ ਤਕਰੀਬਨ ਜਾਂਦਾ ਸੀ, ਜਿਹੜਾ ਵੀ ਆਪਣੀ ਕਣਕ ਦੀ ਤੁਲਾਈ ਕਰਦਾ ਸੀ, ਉਹਦੀ ਘੱਟ ਨਿਕਲਦੀ ਸੀ। ਕਿਸੇ ਦੀ 3 ਕਿਲੋ ਨਿਕਲਦੀ ਸੀ, 4 ਕਿਲੋ, ਕਿਸੇ ਦੀ 5 ਕਿਲੋ ਨਿਕਲਦੀ ਸੀ।
ਤੇ ਅੱਜ ਉਸੇ ਗੱਲ ਨੂੰ ਲੈ ਕੇ ਲੋਕ ਇਕੱਠੇ ਹੋਏ ਸੀਗੇ ਤੇ ਲੋਕਾਂ ਵਿੱਚ ਬਹੁਤ ਰੋਸ ਸੀ ਕਿ ਸਾਡੀ ਸੁਣਵਾਈ ਨਹੀਂ ਹੋਈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਦੀ ਇਹਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਸਾਡੀ ਸਰਕਾਰ ਲੋਕਾਂ ਦੇ ਨਾਲ ਖੜੀ ਆ ਔਰ ਦਿਨ ਰਾਤ ਲੋਕਾਂ ਦੇ ਹੱਕਾਂ ਲਈ ਕੰਮ ਕਰਦੀ ਆ ਰਹੀ ਹੈ। ਔਰ ਜਿਹੜੇ ਡਿਪੂ ਹੋਲਡਰ ਸਾਡੀ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ ਔਰ ਅਸੀਂ ਕਿਸੇ ਵੀ ਹਾਲਤ ਵਿੱਚ ਇਹਨਾਂ ਨੂੰ ਰਾਜਨੀਤੀ ਨਹੀਂ ਕਰਨ ਦੇਵਾਂਗੇ। ਔਰ
ਆਏ ਦਿਨ ਦੇਖਣ ਵਿੱਚ ਆਉਂਦਾ ਹੈ ਕਿ ਡਿਪੂ ਜਿਹੜੇ ਆ ਫਗਵਾੜਾ ਦੇ, ਉਹਨਾਂ ਦੇ ਵਿੱਚ ਇਦਾਂ ਦਾ ਰੌਲਾ ਪਈ ਜਾਂਦਾ ਵੀ ਕਣਕ ਘੱਟ ਨਿਕਲੀ, ਕਣਕ ਘੱਟ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਲੋਕਾਂ ਨੂੰ ਘੱਟ ਕਣਕ ਵਾਲੇ ਉਹ ਪਹਿਲਾਂ ਵਾਲੇ ਹਾਲ ਦਿਖਣਗੇ ਜਾਂ ਕੁਝ ਬਦਲਾਅ ਦਿਖੇਗਾ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਜੋ ਸੱਚ ਇਹ ਆ ਕਿ ਸਾਡੀ ਸਰਕਾਰ ਹਰ ਚੀਜ਼ ਪੂਰੀ ਭੇਜ ਰਹੀ ਆ ਔਰ ਅਫਸਰ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਦੇ ਧਿਆਨ ਦੇ ਵਿੱਚ ਹੈ ਗੱਲ। ਔਰ ਇਹਦੇ ਵਿੱਚ ਜਿਹੜਾ ਬੰਦਾ ਵੀ ਦੋਸ਼ੀ ਪਾਇਆ ਜਾਂਦਾ, ਚਾਹੇ ਉਹ ਡਿਪੂ ਹੋਲਡਰ ਆ, ਚਾਹੇ ਕੋਈ ਅਫਸਰ ਸਾਹਿਬਾਨ ਆ, ਜਿਹਦੀ ਵੀ ਕੋਤਾਹੀ ਵਰਤੀ ਗਈ ਸਾਡੀ ਸਰਕਾਰ ਨੂੰ ਬਦਨਾਮ ਕਰਨ ਲਈ, ਕਿਉਂਕਿ ਸਾਡੀ ਸਰਕਾਰ ਜਿਹੜੀ ਆ ਇਹਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਕਰਪਸ਼ਨ ਦੇ ਚਾਰਜ ਨਹੀਂ ਹੈਗੇ, ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਔਰ ਹੋਰ ਜਿਹੜੇ ਡਿਪੂ ਹੋਲਡਰ, ਮੈਂ ਉਹਨਾਂ ਨੂੰ ਬੇਨਤੀ ਕਰ ਦੇਣੀ ਚਾਹੁੰਦਾ ਕਿ ਜੇ ਕੋਈ ਤੁਹਾਡੇ 'ਚ ਕੋਈ ਕਮੀ ਪੇਸ਼ੀ ਹੈਗੀ ਆ ਤਾਂ ਉਹਨੂੰ ਸੁਧਾਰ ਲਓ, ਨਹੀਂ ਤਾਂ ਸਮਾਂ ਰਹਿੰਦੇ ਹੋਏ ਜੇ ਤੁਸੀਂ ਨਹੀਂ ਸੁਧਾਰ ਕੀਤਾ ਤਾਂ ਕਾਰਵਾਈ ਤੁਹਾਡੇ ਤੇ ਵੀ ਕੀਤੀ ਜਾਵੇਗੀ।
ਗੋਗੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਲੋਕ ਮੇਰੇ ਤੋਂ ਇਕੱਠੇ ਹੋ ਕੇ ਆਏ ਆ, ਕਹਿੰਦੇ ਘੱਟ ਤੋਲ ਰਹੇ ਆ, ਤੁਸੀਂ ਕੀ ਉੱਥੇ ਮੌਕੇ ਜਾ ਕੇ ਕੋਈ ਬੋਰੀ ਤੁਲਾ ਕੇ ਦੇਖੀ ਕਿੰਨੀ ਘੱਟ ਨਿਕਲੀ ਕਣਕ?
ਦੇਖੋ ਇਸ ਤਰ੍ਹਾਂ ਵਾ ਵੀ ਜਿਹੜਾ ਡਿਪੂ ਹੋਲਡਰ ਦਾ ਕੰਡਾ ਵਾ ਨਾ, ਉਹਦੇ ਤੱਕ ਲੋਕਾਂ ਦੀ ਜਿਹੜੀ ਪਹੁੰਚ ਆ ਉਹ ਨਹੀਂ ਜਾਂਦੀ। ਜਦੋਂ ਲੋਕ ਉੱਥੇ ਰਸ਼ ਪੈ ਜਾਂਦਾ ਤਾਂ ਡਿਪੂ ਹੋਲਡਰ ਕਹਿ ਦਿੰਦਾ ਕਿ ਭਾਈ ਫਟਾਫਟ ਲੈ ਜਾਓ, ਤੇ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਰਹਿੰਦਾ ਵੀ ਕੀ ਕੀ ਕਰਦੇ, ਕੀ ਨਹੀਂ ਕਰਦੇ ਆ। ਔਰ ਲੋਕ ਵਿਚਾਰੇ ਤਾਂ ਪਹਿਲੇ ਖੱਜਲ ਖੁਆਰ ਹੋਏ ਹੁੰਦੇ ਆ, ਕਿਉਂਕਿ ਤਿੰਨ ਤਿੰਨ ਮਹੀਨੇ ਬਾਅਦ ਜਦੋਂ ਇਹ ਪਰਚੀਆਂ ਕੱਟ ਕੇ ਲੋਕਾਂ ਨੂੰ ਦਿੰਦੇ ਆ ਕਣਕ, ਕਿਉਂਕਿ ਲੈਣ ਨਹੀਂ ਜਾਂਦੇ ਉੱਥੋਂ। ਅਫਸਰ ਤਾਂ ਕਹਿੰਦੇ ਆ ਕਿ ਤੁਸੀਂ ਕਣਕ ਲੈ ਜਾਓ ਆ ਕੇ। ਇਹ ਡਿਪੂ ਹੋਲਡਰ ਜਾਣ ਬੁੱਝ ਕੇ ਰਾਜਨੀਤੀ ਕਰਦੇ ਆ ਤੇ ਲੋਕ ਜਿਹੜੇ ਆ ਉਹ ਵਿਚਾਰੇ ਪਹਿਲੇ ਹੀ ਗਰੀਬ ਘਰਾਂ ਚੋਂ ਹੁੰਦੇ ਆ ਜਾਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਤੇ ਜਦੋਂ ਕਣਕ ਲਿਜਾ ਕੇ ਆਪਣੇ ਕੰਡਿਆਂ ਤੇ ਤੋਲਦੇ ਆ, ਤਕਰੀਬਨ ਸਾਰੇ ਹਦੀਆਬਾਦ ਦੇ ਕੰਡਿਆਂ ਦੇ ਉੱਪਰ ਤੋਲੀ ਕਣਕ, ਤਾਂ ਉਹ ਕਣਕ ਘੱਟ ਨਿਕਲੀ ਆ।
ਨਹੀਂ, ਅੱਜ ਨਿਕਲੀ ਸੀ ਕਣਕ ਕਿਸੇ ਦੀ ਘੱਟ?
ਨਹੀਂ, ਇਹ ਗੱਲ ਜਿਹੜੀ ਅੱਜ ਦੀ ਨਹੀਂ ਹੈਗੀ, ਇਹ 2-4 ਦਿਨ ਪਹਿਲਾਂ ਦੀ ਗੱਲ ਹੈਗੀ ਆ। ਲੋਕ ਕਹਿੰਦੇ ਆ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ।
ਅੱਜ ਕੀ ਮਾਮਲਾ ਸੀ ਅੱਜ ਜਿਹੜਾ ਇਕੱਠੇ ਹੋਏ ਸਾਰੇ?
ਅੱਜ ਇਹੀ ਗੱਲ ਨੂੰ ਲੈ ਕੇ ਇਕੱਠੇ ਹੋਏ ਸੀ। ਇੱਕ ਤਾਂ ਅੱਜ ਕਣਕ ਦੀਆਂ ਪਰਚੀਆਂ ਕੱਟ ਹੋਣੀਆਂ ਸੀਗੀਆਂ ਔਰ ਨੰਬਰ 2 ਤੇ ਲੋਕਾਂ ਨੇ ਆਪਣਾ ਇਹ ਰੋਸ ਜ਼ਾਹਰ ਕੀਤਾ ਕਿ ਸਾਡੀ ਉਸ ਦਿਨ ਦੀ ਕੋਈ ਸੁਣਵਾਈ ਨਹੀਂ ਹੋਈ, ਵੀ ਜੇ ਸਾਡੀ ਸੁਣਵਾਈ ਨਹੀਂ ਹੋਈ ਤਾਂ ਅਸੀਂ ਪ੍ਰਸ਼ਾਸਨ ਦੇ ਅੱਗੇ ਧਰਨਾ ਦੇਵਾਂਗੇ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ, ਤੁਹਾਨੂੰ ਧਰਨਾ ਦੇਣ ਦੀ ਕੋਈ ਲੋੜ ਨਹੀਂ ਹੈਗੀ, ਸਾਡੀ ਸਰਕਾਰ ਤੁਹਾਡੇ ਨਾਲ ਆ ਔਰ ਜਿਹੜੇ ਡਿਪੂ ਹੋਲਡਰ ਤੁਹਾਡੇ ਨਾਲ ਕੋਤਾਹੀ ਵਰਤਦੇ ਆ, ਉਹਨਾਂ ਦੇ ਉੱਪਰ ਜਿਹੜੀ ਵੀ ਕਾਰਵਾਈ ਬਣਦੀ ਆ ਉਹ ਅਸੀਂ ਕਰਵਾਵਾਂਗੇ ਹਰ ਹਾਲਤ ਵਿੱਚ।
ਕੀ ਇਹ ਡੀਪੂ ਹੋਲਡਰ ਦਾ ਨਾਂ ਕੀ ਹੈ ਜਿਹੜਾ ਅੱਜ?
ਇਹ ਕਿਸ਼ੋਰੀ ਲਾਲ ਜੀ ਹਦੀਆਬਾਦ ਤੋਂ।
ਇਹ ਕੀ ਬਕਾਇਦਾ ਇਹਨੇ ਆਪਣਾ ਡਿਪੂ ਬਣਾਇਆ ਹੋਇਆ ਜਾਂ ਕਿੱਦਾਂ ਇਹ ਕਣਕ ਸਪਲਾਈ ਕਰਦਾ, ਕਿਸ ਹਿਸਾਬ ਨਾਲ?
ਇਹ ਆਪਣੇ ਡਿਪੂ ਦੇ ਉੱਪਰ ਹੀ ਕਣਕ ਜਿਹੜੀ ਆ ਸਪਲਾਈ ਕਰਦੇ ਆ ਔਰ ਉੱਥੋਂ ਹੀ ਲੋਕ ਲੈ ਕੇ ਜਾਂਦੇ ਆ। ਤੇ ਇਹ ਵੀ ਸੁਣਨ ਚ ਆਇਆ ਕਿ ਲੋਕਾਂ ਦੇ ਨਾਲ ਮਿਸਬਿਹੇਵ ਬਹੁਤ ਹੁੰਦਾ ਵਾ, ਮੰਨ ਲਓ ਖੱਜਲ ਖੁਆਰੀ ਲੋਕਾਂ ਨੂੰ ਬਹੁਤ ਕਰਨੀ ਪੈਂਦੀ ਆ, ਤੇ ਇਸ ਕਰਕੇ ਲੋਕ ਕਹਿੰਦੇ ਕਿ ਸਾਡੇ ਨਾਲ ਗਾਲੀ ਗਲੋਚ ਵੀ ਕਰਦੇ ਆ।
ਲੜਾਈ ਝਗੜਾ ਬਹੁਤ ਕਰਦਾ ਜੀ ਇਹ।
ਕੀ ਤੁਸੀਂ ਇਹਦੇ ਖਿਲਾਫ ਕੋਈ ਸ਼ਿਕਾਇਤ ਵਗੈਰਾ ਕਰੋਗੇ ਉੱਚ ਅਧਿਕਾਰੀਆਂ ਨੂੰ?
ਨਹੀਂ, ਅਸੀਂ ਬਿਲਕੁਲ ਹੁਣ ਅਧਿਕਾਰੀਆਂ ਨਾਲ ਗੱਲ ਕਰਾਂਗੇ, ਉੱਪਰ ਗੱਲ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ। ਔਰ ਕੁਝ ਕੁ ਸ਼ਿਕਾਇਤਾਂ ਸਾਡੇ ਕੋਲ ਇਹ ਵੀ ਆਈਆਂ ਕਿ ਕਈ ਡਿਪੂ ਹੋਲਡਰ ਜਿਹੜੇ ਆ ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਪਰਚੀਆਂ ਕੱਟਣ ਲੱਗੇ ਆ, ਜਦ ਕਿ ਜੋ ਡਿਪੂ ਤੋਂ ਪਰਚੀ ਕੱਟਣੀ ਚਾਹੀਦੀ ਆ ਉਹ ਨਹੀਂ ਕੱਟ ਰਹੇ। ਉਹ ਵੀ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਵਾਂਗੇ, ਲਿਆ ਕੇ ਜੋ ਬਣਦੀ ਕਾਰਵਾਈ ਆ ਉਹ ਵੀ ਅਸੀਂ ਕਰਵਾਵਾਂਗੇ।